ਵੀ ਸਾਡੇ ਬੀਏ ਬੀਏ ਬੱਚੇ ਪੜ੍ਹੇ ਤੇ ਦਿਹਾੜੀਆਂ ਕਰਦੇ।
ਨਹੀਂ, ਉਹਨਾਂ ਨੂੰ ਆਪਾਂ ਅਪਲਾਈ ਕਰਾ ਕੇ ਉਹਦੇ ਵਿੱਚ ਫਿਰ ਜ਼ਰੂਰ ਸਰ ਨੌਕਰੀਆਂ ਮਿਲੇ
ਤੇ ਇੱਕ ਚਿੱਟਾ ਬੰਦ ਕਰੋ, ਚਿੱਟਾ ਨਹੀਂ ਬੰਦ ਹੁੰਦਾ ਸਾਡੇ ਪਿੰਡ
ਇੱਥੇ ਮੁਲਾਜ਼ਮ ਦੀ ਡਿਊਟੀ ਲਾਓ, ਮੁਲਾਜ਼ਮਾਂ ਦੀ ਡਿਊਟੀ ਲਾਓ ਇੱਥੇ।
ਫੜ ਕੇ ਉਦੋਂ ਹੀ ਛੱਡ ਦਿੰਦੇ ਆ।
ਇੱਕ ਮਿੰਟ ਛੱਡ ਮੁਲਾਜ਼ਮ ਉਦੋਂ ਛੱਡ ਦਿੰਦੇ ਮੁਲਾਜ਼ਮ ਦੇ ਚਿੱਤੋਂ ਡਿਊਟੀ ਲਾਓ ਮੁਲਾਜ਼ਮ ਦੀ।
ਹਾਂ, ਇੱਕ ਤੇ ਫੜ ਕੇ ਉਦੋਂ ਹੀ
ਤਾਂ ਮਹਾਰਾਜ ਵੱਡਾ ਵਾਦਾ ਚਿੱਟੇ ਦਾ ਸੀਗਾ ਤੇ ਚਿੱਟਾ ਖਤਮ ਨਹੀਂ ਹੋਇਆਗਾ।
ਮੈਂ ਕੋਈ ਨਹੀਂ ਕਰਵਾ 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 ਦਿਆਂਗੇ।
ਸਹੀ ਗੱਲ ਆ। ਸਾਡੇ ਬੱਚੇ ਲਾਜ਼ਮੀ ਲੱਗਣੇ ਚਾਹੀਦੇ।
ਲੱਗਣਗੇ ਲੱਗਣਗੇ ਤਾਂ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ
ਵੀ ਸਾਡੇ ਬੀਏ ਬੀਏ ਬੱਚੇ ਪੜ੍ਹੇ ਤੇ ਦਿਹਾੜੀਆਂ ਕਰਦੇ।
ਨਹੀਂ, ਉਹਨਾਂ ਨੂੰ ਆਪਾਂ ਅਪਲਾਈ ਕਰਾ ਕੇ ਉਹਦੇ ਵਿੱਚ ਫਿਰ ਜ਼ਰੂਰ ਸਰ ਨੌਕਰੀਆਂ ਮਿਲੇ
ਤੇ ਇੱਕ ਚਿੱਟਾ ਬੰਦ ਕਰੋ, ਚਿੱਟਾ ਨਹੀਂ ਬੰਦ ਹੁੰਦਾ ਸਾਡੇ ਪਿੰਡ।
ਇੱਥੇ ਮੁਲਾਜ਼ਮ ਦੀ ਡਿਊਟੀ ਲਾਓ, ਮੁਲਾਜ਼ਮਾਂ ਦੀ ਡਿਊਟੀ ਲਾਓ ਇੱਥੇ।
ਫੜ ਕੇ ਉਦੋਂ ਹੀ ਛੱਡ ਦਿੰਦੇ ਆ।
ਇੱਕ ਮਿੰਟ ਛੱਡ ਮੁਲਾਜ਼ਮ ਉਦੋਂ ਛੱਡ ਦਿੰਦੇ ਮੁਲਾਜ਼ਮ ਦੇ ਚਿੱਤੋਂ ਡਿਊਟੀ ਲਾਓ ਮੁਲਾਜ਼ਮ ਦੀ।
ਹਾਂ, ਇੱਕ ਤੇ ਫੜ ਕੇ ਉਦੋਂ ਹੀ
ਤਾਂ ਮਹਾਰਾਜ ਵੱਡਾ ਵਾਦਾ ਚਿੱਟੇ ਦਾ ਸੀਗਾ ਤੇ ਚਿੱਟਾ ਖਤਮ ਨਹੀਂ ਹੋਇਆਗਾ।
ਮੈਂ ਕੋਈ ਨਹੀਂ ਕਰਵਾ ਕਰਵਾ ਦਿਆਂਗੇ।
ਚਿੱਟਾ ਖਤਮ ਕਰੋ ਜੀ।
ਸਾਡੇ ਬੱਚੇ ਲਾਜ਼ਮੀ ਲੱਗਣੇ ਚਾਹੀਦੇ।
ਲੱਗਣਗੇ ਲੱਗਣਗੇ ਤਾਂ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ
ਵੀ ਸਾਡੇ ਬੀਏ ਬੀਏ ਬੱਚੇ ਪੜ੍ਹੇ ਤੇ ਦਿਹਾੜੀਆਂ ਕਰਦੇ।
ਨਹੀਂ, ਉਹਨਾਂ ਨੂੰ ਆਪਾਂ ਅਪਲਾਈ ਕਰਾ ਕੇ ਉਹਦੇ ਵਿੱਚ ਫਿਰ ਜ਼ਰੂਰ ਸਰ ਨੌਕਰੀਆਂ ਮਿਲੇ
ਤੇ ਇੱਕ ਚਿੱਟਾ ਬੰਦ ਕਰੋ, ਚਿੱਟਾ ਨਹੀਂ ਬੰਦ ਹੁੰਦਾ ਸਾਡੇ ਪਿੰਡ।
ਇੱਥੇ ਮੁਲਾਜ਼ਮ ਦੀ ਡਿਊਟੀ ਲਾਓ, ਮੁਲਾਜ਼ਮਾਂ ਦੀ ਡਿਊਟੀ ਲਾਓ ਇੱਥੇ।
ਫੜ ਕੇ ਉਦੋਂ ਹੀ ਛੱਡ ਦਿੰਦੇ ਆ।
ਇੱਕ ਮਿੰਟ ਛੱਡ ਮੁਲਾਜ਼ਮ ਉਦੋਂ ਛੱਡ ਦਿੰਦੇ ਮੁਲਾਜ਼ਮ ਦੇ ਚਿੱਤੋਂ ਡਿਊਟੀ ਲਾਓ ਮੁਲਾਜ਼ਮ ਦੀ।
ਹਾਂ, ਇੱਕ ਤੇ ਫੜ ਕੇ ਉਦੋਂ ਹੀ
ਤਾਂ ਮਹਾਰਾਜ ਵੱਡਾ ਵਾਦਾ ਚਿੱਟੇ ਦਾ ਸੀਗਾ ਤੇ ਚਿੱਟਾ ਖਤਮ ਨਹੀਂ ਹੋਇਆਗਾ।
ਮੈਂ ਕੋਈ ਨਹੀਂ ਕਰਵਾ ਕਰਵਾ ਦਿਆਂਗੇ।
ਚਿੱਟਾ ਖਤਮ ਕਰੋ ਜੀ।
ਸਾਡੇ ਬੱਚੇ ਲਾਜ਼ਮੀ ਲੱਗਣੇ ਚਾਹੀਦੇ।
ਲੱਗਣਗੇ ਲੱਗਣਗੇ ਤਾਂ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ
ਵੀ ਸਾਡੇ ਬੀਏ ਬੀਏ ਬੱਚੇ ਪੜ੍ਹੇ ਤੇ ਦਿਹਾੜੀਆਂ ਕਰਦੇ।
ਨਹੀਂ, ਉਹਨਾਂ ਨੂੰ ਆਪਾਂ ਅਪਲਾਈ ਕਰਾ ਕੇ ਉਹਦੇ ਵਿੱਚ ਫਿਰ ਜ਼ਰੂਰ ਸਰ ਨੌਕਰੀਆਂ ਮਿਲੇ
ਤੇ ਇੱਕ ਚਿੱਟਾ ਬੰਦ ਕਰੋ, ਚਿੱਟਾ ਨਹੀਂ ਬੰਦ ਹੁੰਦਾ ਸਾਡੇ ਪਿੰਡ।
ਇੱਥੇ ਮੁਲਾਜ਼ਮ ਦੀ ਡਿਊਟੀ ਲਾਓ, ਮੁਲਾਜ਼ਮਾਂ ਦੀ ਡਿਊਟੀ ਲਾਓ ਇੱਥੇ।
ਫੜ ਕੇ ਉਦੋਂ ਹੀ ਛੱਡ ਦਿੰਦੇ ਆ।
ਇੱਕ ਮਿੰਟ ਛੱਡ ਮੁਲਾਜ਼ਮ ਉਦੋਂ ਛੱਡ ਦਿੰਦੇ ਮੁਲਾਜ਼ਮ ਦੇ ਚਿੱਤੋਂ ਡਿਊਟੀ ਲਾਓ ਮੁਲਾਜ਼ਮ ਦੀ।
ਹਾਂ, ਇੱਕ ਤੇ ਫੜ ਕੇ ਉਦੋਂ ਹੀ
ਤਾਂ ਮਹਾਰਾਜ ਵੱਡਾ ਵਾਦਾ ਚਿੱਟੇ ਦਾ ਸੀਗਾ ਤੇ ਚਿੱਟਾ ਖਤਮ ਨਹੀਂ ਹੋਇਆਗਾ।
ਮੈਂ ਕੋਈ ਨਹੀਂ ਕਰਵਾ ਕਰਵਾ ਦਿਆਂਗੇ।
ਚਿੱਟਾ ਖਤਮ ਕਰੋ ਜੀ।
ਸਾਡੇ ਬੱਚੇ ਲਾਜ਼ਮੀ ਲੱਗਣੇ ਚਾਹੀਦੇ।
ਲੱਗਣਗੇ ਲੱਗਣਗੇ ਤਾਂ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ।